ਪਹੁੰਚ ਗਏ ਬਾਈ ਰਬਾਬ ਦੇ ਘਰੇ ਤੇ ਬਾਈ ਬੈਠਿਆ। ਹੋਰ ਬਾਈ ਠੀਕ ਆ?
ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਜੀ।
ਐਵਾਂ ਆਰਗੈਨਿਕ ਪਿਆਜ਼ ਆਂਗੇ, ਇਹਨਾਂ ਵਿੱਚ ਕੋਈ ਰੇਹ ਸਪਰੇਅ ਕੁਝ ਨਹੀਂ ਕੀਤਾ ਸੀ ਅਸੀਂ ਨੇ, ਐਵੇਂ ਹੀ ਤਿਆਰ ਕੀਤੇ ਹੈਗੇ। ਦੇਖ ਲਓ ਗੱਡੇ ਗੱਡੇ ਪਿਆਜ਼ ਪਏ ਨੇ, ਆਪਣੇ ਖਾਣ ਜੋਕਰੇ ਤਿਆਰ ਹੋਏਗੇ। ਕਰ ਲਓ ਚੈੱਕ।
ਆਵਾਜ਼ ਚੀਜ਼ ਹੈ ਯਾਰ ਇਹ ਹੈ ਬਾਈ, ਮਸ਼ਹੂਰ ਟਰੈਕਟਰ ਹੈ। ਲੱਗਿਆ ਪਿੰਡ
ਐਨ ਓਕੇ ਬਾਈ। ਅਸੀਂ ਤਾਂ ਦਰਵਾਜ਼ੇ ਦੇਖੀ ਜਾਂਦੇ ਸੀ, ਅਸੀਂ ਦੇਖੀ ਜਾਂਦੇ ਸੀ ਵੀ Mansa ਏਰੀਆ 'ਚ ਦਰਵਾਜ਼ੇ ਬੜੇ ਆ, ਵਿਰਸਾ ਸਾਂਭਿਆ ਹੋਇਆ ਜੇ।
ਬੱਚਾ ਪਾਰਟੀ। ਹਾਂ,
ਟਰੈਕਟਰ ਦਾ ਕੀ ਪਤਾ ਲੱਗਿਆ ਵੀ ਟਰੈਕਟਰ ਆ ਗਿਆ ਉਰੇ? ਅੱਛਾ, ਮੈਂ ਸਾਰਿਆਂ ਨੂੰ ਦੱਸ ਕੇ ਲੈ ਕੇ ਆਇਆ ਵੀ ਆਜੋ ਵੀ ਟਰੈਕਟਰ ਆ ਗਿਆ ਹੈ।
ਸਾਰਿਆਂ ਨੂੰ ਦੱਬ ਲਾ ਨਾ, ਸਾਡੇ ਗਵਾਂਢੀ ਸਾਰੇ ਮੁੰਡੇ ਟਰੈਕਟਰ ਦੇਖ ਕੇ ਆਇਆ।
ਓਕੇ ਬਾਈ ਮੁੰਡਿਓ, ਓਕੇ। ਮਿੱਤਰੋ ਆ ਤਾਂ ਨਵੀਂ ਕੋਠੀ ਦਾ ਰਬਾਬ ਦੀ ਦੇਖ ਲਈ, ਇੱਥੋਂ ਉੱਠਿਆ ਬਾਈ। ਆਹ ਪੁਰਾਣਾ ਘਰ ਆ ਬਾਈ ਦਾ। ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਅੱਜ ਆਪਾਂ ਚੱਲੇ ਸੀ ਆਪਣੀ ਮਸਟੈਂਗ ਲੈ ਕੇ ਬਾਈ ਮੂਸੇ ਪਿੰਡ, ਤੇ ਕੱਲ ਨੂੰ ਬਾਈ ਸਿੱਧੂ ਦੀ ਬਰਸੀ ਆ, ਉਨੱਤੀ ਮਈ ਜਿਹੜਾ ਬਲੈਕ ਡੇ ਆ, ਅੱਜ ਅਠਾਈ ਤਰੀਕ ਆ। ਤੇ ਅਸੀਂ ਨੇ ਅੱਜ ਜਾਣਾ ਤਾਂ ਬਈ ਸਿੰਗਰ ਨੂੰ ਵੀ ਮਿਲਣਾ, ਉਹਨਾਂ ਨੇ ਰੀਲਾਂ ਰੂਲਾਂ ਸ਼ੂਟ ਕਰਨੀਆਂ ਨੇ, ਗੱਲਬਾਤ ਹੋਈ ਹੋਈ ਸੀ ਕਾਫੀ ਟਾਈਮ ਦੀ ਹੋਈ ਹੋਈ ਹੈਗੀ। ਤੇ ਕਿਹੜੇ ਸਿੰਗਰ ਨੂੰ ਮਿਲਣਾ ਉਹ ਤੁਸੀਂ ਬਲੌਗ ਆ ਜਿਹੜਾ ਪੂਰਾ ਦੇਖਿਓ, ਦੱਸ ਦਿਆਂ ਤੁਹਾਨੂੰ। ਬਾਈ ਨੇ ਉਰਾਂ ਆਉਣਾ ਤਾਂ ਨਾ ਬਾਈ ਉਹਨਾਂ ਦਾ ਉਰਾਂ ਨੂੰ ਗੇੜਾ ਲੱਗਿਆ ਤੇ ਨਾ ਆਪਣਾ ਲੱਗਿਆ, ਅੱਜ ਸਬੱਬ ਬਣਿਆ ਸੀ। ਫਿਰ ਇੱਕ ਦਿਨ ਇਸੇ ਲਈ ਪਹਿਲਾਂ ਜਾ ਰਿਹਾ ਵੀ ਅੱਜ ਨਾਲੇ ਤਾਂ ਬਾਈ ਰੀਲਾਂ ਰੂਲਾਂ ਸ਼ੂਟ ਕਰ ਲੈਣਗੇ, ਨਾਲੇ ਆਪਾਂ ਚੱਲੇ ਸੀ ਪਿੰਡ ਮੂਸੇ, ਠੀਕ ਆ। ਤੇ ਬਲੌਗ ਆ ਜਿਹੜਾ ਬਾਈ ਪੂਰਾ ਦੇਖਿਓ। ਇਹ ਬਲੌਗ ਬਣਾਉਣ ਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਕੋਈ ਉਹ ਆ ਸਿਸਟਮ ਹੈ ਨਾ ਕੋਈ ਵੀ, ਤੇ ਇਹ ਸਿਰਫ ਆਪਾਂ ਵੀਡੀਓ ਆਪਾਂ ਤਾਂ ਬਣਾਉਂਦੇ ਆ ਵੀ ਚਲੋ ਜਿਹੜੇ ਭਰਾ ਨਹੀਂ ਜਾ ਸਕਦੇ ਹਨਾ, ਜਿਵੇਂ ਛੋਟੇ ਬੱਚੇ ਆ ਉਹ ਮੂਸੇ ਨਹੀਂ ਜਾ ਸਕਦੇ, ਉਹ ਆਪਣੀ ਵੀਡੀਓ ਰਾਹੀਂ ਸਾਰਾ ਕੁਝ ਦੇਖ ਲੈਂਦੇ ਆ ਵੀ ਉੱਥੇ ਕੀ ਚੱਲ ਰਿਹਾ, ਕੀ ਸਿਸਟਮ ਆ ਹਨਾ। ਤੇ ਹੁਣ ਅਸੀਂ ਨੇ ਮਸਟੈਂਗ ਕਰਨੇ ਦੀ ਬਾਸ਼, ਉਹ ਚੋਬਰ ਪਹਿਲੀ ਬਹਿ ਗਿਆ ਚੜ੍ਹ ਕੇ ਉੱਪਰ ਬਹਿ ਗਿਆ, ਤੂੰ ਧੋਣੀ ਅੱਜ ਮਸਟੈਂਗ, ਠੀਕ ਆ। ਤੇ ਅਸੀਂ ਨੇ ਫਿਰ ਅੰਦਰ ਯਾਰ ਗੰਡੇ ਜੇ ਸੁੱਕਣੇ ਪਾ ਰੱਖੇ ਤੇ ਗੱਡੀ ਵੀ ਆਪਣੀ ਬਾਹਰ ਖੜੀ ਆ, ਤੇ ਆਪਾਂ ਟਰੈਕਟਰ ਹੁਣ ਬਾਹਰ ਕੱਢ ਕੇ ਗੱਡੀ ਲਾ ਦਾਂਗੇ ਉਰੇ। ਪਿਆਜ਼ ਆਪਾਂ ਨੇ ਅੰਦਰ ਰੱਖ ਰੱਖੇ ਸੀ ਪੱਟ ਕੇ, ਇਹ ਆਰਗੈਨਿਕ ਪਿਆਜ਼ ਆਂਗੇ, ਇਹਨਾਂ ਵਿੱਚ ਕੋਈ ਰੇਹ ਸਪਰੇਅ ਕੁਛ ਨਹੀਂ ਕੀਤਾ ਸੀ ਅਸੀਂ ਨੇ, ਐਵੇਂ ਹੀ ਤਿਆਰ ਕੀਤੇ ਹੈਗੇ। ਦੇਖ ਲਓ ਗੱਡੇ ਗੱਡੇ ਪਿਆਜ਼ ਪਏ ਨੇ, ਆਪਣੇ ਖਾਣ ਜੋਕਰੇ ਤਿਆਰ ਹੋਏਗੇ। ਕਰ ਲਓ ਚੈੱਕ, ਇਹਦੇ ਵਿੱਚ ਕੋਈ ਰੇਹ ਸਪਰੇਅ ਕੁਛ ਨਹੀਂ ਪਾਈ, ਕਰੋ ਚੈੱਕ। ਨਹੀਂ ਐਡੇ ਐਡੇ ਪਿਆਜ਼ ਹੋ ਗਏ ਆ, ਇਹਨਾਂ ਵਿੱਚ ਕੋਈ ਰੇਹ ਸਪਰੇਅ ਕੁਛ ਨਹੀਂ ਪਾਈ ਸੀ, ਇਹ ਸੁੱਕਣੇ ਪਾ ਰੱਖੇ ਸੀ ਅੰਦਰ, ਤਾਂ ਕਰਕੇ ਗੱਡੀ ਆਪਾਂ ਨੂੰ ਬਾਹਰ ਲਾਣੀ ਪੈ ਗਈ ਸੀ। ਜਦੋਂ ਹੁਣ ਇਹ ਸੈੱਟ ਜੇ ਹੋ ਗਏ ਫਿਰ ਇਹਨਾਂ ਨੂੰ ਠੀਕ ਕਰ ਲਾਂਗੇ ਆਪਾਂ। ਤੇ ਹੁਣ ਆਪਾਂ ਆਪਣੀ ਮਸਟੈਂਗ ਧੋ ਲਈਏ। ਮੈਂ ਵੀ ਸੱਜਣੋ ਤੁਰ ਪਏ, ਸ਼ਿਵੀ ਵੀ ਆ ਗਿਆ, ਦੇਖਿਆ ਸ਼ਿਵੀ ਇੱਧਰ ਸੰਦੀਪ ਆ ਗਿਆ। ਅੱਗੇ ਜਾਣਾ ਪੈ ਗਿਆ, ਸਿੰਗਰ ਕਹਿੰਦਾ ਹੁਣੇ ਆ ਜੀ। ਹਾਂ ਚੱਲ ਆ ਗਏ ਬਾਈ। ਓਕੇ ਓਕੇ, ਹਾਂ ਓਕੇ ਓਕੇ ਓਕੇ।
ਸੀਗਾ ਵੇਲੇ।
ਬਾਈ ਕਹਿੰਦਾ ਰੀਲਾਂ ਬਹੁਤ ਦੇਖਦਾ ਤੇਰੀਆਂ। ਓਕੇ ਲਵ you ਯਾਨੇ।
ਹੋਰ ਬਾਈ ਕੀ ਹਾਲ ਨੇ?
ਕੀ ਵਧੀਆ ਜੀ।
ਸੈੱਟ ਹੋਰ ਬਈ ਕੀ ਹਾਲ ਹੈ? ਕਿੱਧਰ ਚੱਲੇ?
ਬਸ ਮੂਸੇ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ, ਚੱਲ ਵਧੀਆ ਵਧੀਆ।
ਹੋਰ ਹੋਰ ਕਿੱਧਰੋਂ ਆਏ?
ਹਾਂ ਵਧੀਆ, ਮੈਂ ਬਸ ਇੱਥੇ ਹੀ ਕੰਮ ਯਾਰ, ਮੈਂ ਤਾਂ ਮੈਂ ਤਾਂ ਇੱਕੋ ਲੱਗਦੀ ਹੋ ਗਿਆ।
ਮੈਂ ਯਾਦ ਕਰਿਆ ਤਾ ਮੈਨੂੰ ਮੈਂ ਹਾਂ, ਮੈਂ ਮੋੜ ਤੇ ਨਹੀਂ ਜਾਣ ਦੇਖਦਾ।
ਆ ਉਰੀ ਨਾਲ ਹੀ ਹੈ ਪਿੰਡ ਆਪਣਾ। ਅੱਛਾ ਅੱਛਾ, ਫੋਨ ਕਰ ਲੈਂਦੇ ਜਾਂ ਆ ਜਾਇਓ ਮੇਰੇ ਕੋਲੇ ਪਿੰਡ ਆ ਜਾਇਓ ਮੁੜਦੇ ਹੋਏ।
ਚੱਲ ਦੇਖਦਾ, ਮੈਂ ਮੁੜਦਾ ਹੋਇਆ ਆਉਂਗਾ ਕੱਲ ਨੂੰ, ਜੇ ਟਾਈਮ ਆਇਆ ਨਾ।
ਹਾਂ ਘਰੇ ਆ ਜਾਇਓ।
ਠੀਕ ਆ, ਫਿਰ ਆ ਕੇ ਆਉਂਗਾ,
ਕਦੋਂ ਆਉਂਗੇ?
ਕੱਲ ਨੂੰ ਆਵਾਂਗੇ।
ਕੱਲ ਨੂੰ? ਕੱਲ ਨੂੰ ਕੋਈ ਗੱਲ ਨਹੀਂ, ਮੈਨੂੰ ਫੋਨ ਕਰ ਲਿਓ, ਮੈਂ ਤੁਹਾਨੂੰ ਨੰਬਰ ਭੇਜ ਦੂੰਗਾ। ਕੱਲ ਨੂੰ ਮੇਰੇ ਕੋਲੇ ਪਿੰਡ ਆ ਜਾਇਓ ਆਉਂਦੇ ਆਉਂਦੇ। ਚਾਹ ਪਾਣੀ ਕੋਈ ਸੇਵਾ?
ਹੋਰ ਠੀਕ ਆ,
ਠੀਕ ਆ, ਓਕੇ ਜਾਣ, ਮਿਲਦੇ ਆ। ਓਕੇ ਬਾਈ, ਓਕੇ, ਆ ਜਿਓ ਪੱਕਾ ਆ ਜਿਓ ਚੰਗਾ ਆਉਂਦੇ ਹੋਏ।
ਓਕੇ ਜੀ। ਹਾਂ, ਜ਼ਰੂਰ ਆ ਕੇ ਜਾਊਂਗਾ। ਓਕੇ ਬਾਈ।
ਬਾ ਮੈਂ ਨੰਬਰ ਭੇਜਦਾ ਤੁਹਾਨੂੰ।
ਠੀਕ, ਓਕੇ ਵੀਰੇ, ਮਿਲਦੇ ਆ ਕੱਲ੍ਹ।
ਹਾਂ ਠੀਕ ਆ, ਓਕੇ।
ਲੈ ਵੀ ਮਿੱਤਰੋ, ਕਹਿੰਦੇ ਆ ਗਏ ਰਬਾਬ ਦੇ ਪਿੰਡ, RABAAB PB ਇਕੱਤੀ ਵਾਲਾ। ਮਿਲਿਓ ਨੇ ਬਾਈ ਰਬਾਬ ਨਾਲ। ਅਸੀਂ ਵੀ ਕੱਪੜੇ ਰਾਹ 'ਚ ਹੀ ਚੇਂਜ ਕਰੇ ਨੇ। ਬਾਈ ਦੇ ਪਿੰਡ ਪਹੁੰਚ ਗਏ, ਸ਼ਾਮ ਦਾ ਟਾਈਮ ਹੋ ਗਿਆ। ਐਂਟਰੀ ਮਾਰਦੇ ਸਾਰੀ ਸਕੂਲ ਮਿਲ ਗਿਆ ਸਾਨੂੰ। ਬਾਕੀ ਹੁਣ ਲੋਕੇਸ਼ਨ ਦੇਖ ਲਈਏ। ਓਲਡ ਜਿਹਾ ਪਿੰਡ ਆ, ਦਰਵਾਜ਼ੇ ਬਹੁਤ ਨੇ। ਕਿਸੇ ਕਿਸੇ ਪਿੰਡ 'ਚ ਹੀ ਰਹਿ ਗਏ ਤਾਂ, ਜਿਵੇਂ ਮੂਸੇ ਨੇ ਉਰੇ ਵੀ ਹੈਗੇ ਨੇ, Mansa ਏਰੀਆ 'ਚ ਹੈਗੇ ਨੇ ਯਾਰ ਦਰਵਾਜ਼ੇ, ਪੁਰਾਣੇ ਘਰ ਸਾਂਭੇ ਹੋਏ ਨੇ। ਲੈ ਵੀ ਮਿੱਤਰੋ, ਆ ਗਿਆ ਕਹਿੰਦੇ ਬਾਈ ਰਬਾਬ।
ਹੋਰ ਬਾਈ ਠੀਕ ਹੈ ਜੀ, ਬਲੌਗ ਚੱਲੀ ਜਾਂਦਾ।
ਹੋਰ ਵੀਰੇ? ਵਧੀਆ ਜੀ, ਵਧੀਆ।
ਸਾਈਡ ਤੇ ਲਾ ਲਓ ਮਾੜਾ ਜਿਹਾ ਇਹਨੂੰ। ਠੀਕ ਆ, ਇੱਥੇ ਕਰ ਲਾ ਮਾੜਾ ਜਿਹਾ। ਉਰੀ ਇਹ ਘਰੇ ਲਾ ਲਾ, ਅੱਡੀ ਲਾ ਲਾ, ਵੀਡੀਓ ਬਣਾ ਲਾ। ਆ ਜਾ ਆ ਜਾ, ਲਾ ਕੇ ਹੁਣ ਮਿਲਦੇ ਆ। ਨਹੀਂ ਚੱਲਦਾ ਬੜਾ ਕਰਦੇ ਨੇ, ਤੇਰੇ ਨਹੀਂ ਖੇਤ ਚ ਕਰਾਂਗੇ। ਕੀ ਬਾਤ ਹੈ, ਖਾਲਸਾ ਫਿਰ ਫਤਿਹ। ਕੀ ਬਾਤ ਜੀ ਯਾਰ।
ਇਹ ਹੈ ਬਾਈ ਮਸ਼ਹੂਰ ਟਰੈਕ ਹੈ।
ਤਾਂ ਬਸ
ਕੀ ਬਾਤ ਹਨਾ, ਮੈਨੂੰ ਚੀਜ਼ ਬਣਾਈ ਹੋਈ ਹੈ ਬਾਈ ਨੇ। ਸ਼ੌਂਕ ਹੀ ਹੈ, ਸ਼ੌਂਕ ਹੀ ਹੈ। ਹੈਂ, ਸ਼ੌਂਕ ਦਾ ਕੋਈ ਮੁੱਲ ਨਹੀਂ। ਕਿੰਨੇ ਰੁਪਏ ਲਾਤੇ?
ਤਕਰੀਬਨ ਉੱਪਰ ਲੱਗੇਗਾ ਸਾਢੇ ਸੱਤ ਲੱਖ ਰੁਪਏ।
ਸੱਤ ਲੱਖ ਦਾ ਡੈਕ ਆ ਕੱਲਾ, ਬਸ ਡੈਕ ਹੀ ਲਾ ਲੱਗ।
ਨਾ ਨਾ ਡੇਢ ਕੁ ਲੱਖ, ਇੱਕ ਸੱਠ ਦਾ ਤਾਂ ਡੈਕ ਹੀ ਅਗਲਾ, ਬਾਕੀ ਹੋਰ ਸਮਾਨ ਜਿਹੜਾ
ਕੀ ਬਾਤ ਹੈ ਯਾਰ। ਨਾ ਨਾ ਐਂ ਜੋ ਹਾਂ, ਐਡਿਟ ਟੁੱਟ ਕਰਕੇ ਹੋਰ ਬਣਾ ਲਓ ਸੋਹਣੀਆਂ ਸੋਹਣੀਆਂ ਜੀ।
ਕੋਈ ਨਾ
ਬੈਕ ਬਾਈ ਸਿਨੇਮੈਟਿਕ ਕੱਢਦੇ, ਰੀਲ ਕੱਢਦੇ ਵੀਰੇ ਬ్రో, ਐ ਕਰਦੇ ਵੀਰੇ ਨੂੰ ਸਟਾਰਟ ਸਾਰਾ।
ਰੀਲ ਟੈਪ ਬਣਾ ਦੇ ਰੀਲ ਰੀਲ ਬਣਾ ਲਾ। ਲੈ ਵੀ ਸੱਜਣੋ, ਆਪਾਂ ਪਹੁੰਚ ਗਏ ਬਾਈ ਰਬਾਬ ਦੇ ਘਰੇ ਤੇ ਬਾਈ ਬੈਠਿਆ। ਹੋਰ ਬਾਈ ਠੀਕ ਆ?
ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਜੀ।
ਕਾਇਮ ਆ? ਤੇ ਬਾਈ ਦੇ ਘਰੇ ਆਏ ਸੀ, ਪਿੰਡ ਵਿੱਚ ਦੀ ਲੰਘ ਕੇ ਆ ਗਏ। ਆਪਾਂ ਡੈਕ ਲਾਇਆ ਹੋਇਆ ਸੀ, ਬਾਈ ਦੇ ਗਾਣੇ ਚੱਲ ਰਹੇ ਸੀ, ਗਾਣੇ ਸੁਣ ਕੇ ਆ ਚੋਬਰ ਵੀ ਆ ਗਏ, ਦੇਖਣ ਆਏ ਟਰੈਕਟਰ। ਤੇ ਅਸੀਂ ਰੀਲਾਂ ਰੂਲਾਂ ਜਿਹੀਆਂ ਸ਼ੂਟ ਕਰੀ ਜਾਂਦੇ ਸੀ। ਬਾਈ ਦਾ ਸੁਭਾਅ ਘੈਂਟ ਆ ਯਾਰ, ਬਾਈ ਕਹਿੰਦਾ ਅੰਦਰੇ ਲਾ ਲਓ ਤਾਂ ਐਨ ਵਧੀਆ।
ਹੋਰ ਬਾਈ ਠੀਕ ਠਾਕ ਆ?
ਬਾਈ ਤੂੰ ਦੱਸ, ਓਕੇ ਰਿਪੋਰਟਾਂ?
ਚੜ੍ਹਦੀ ਕਲਾ? ਵਧੀਆ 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 ਬਾਈ। ਕਿਵੇਂ ਲੱਗਿਆ ਪਿੰਡ?
ਤੇ ਬਾਈ ਐਨ ਓਕੇ ਬਾਈ। ਅਸੀਂ ਤਾਂ ਦਰਵਾਜ਼ੇ ਦੇਖੀ ਜਾਂਦੇ ਸੀ, ਅਸੀਂ ਦੇਖੀ ਜਾਂਦੇ ਸੀ ਵੀ Mansa ਏਰੀਆ 'ਚ ਦਰਵਾਜ਼ੇ ਬੜੇ ਆ, ਵਿਰਸਾ ਸਾਂਭਿਆ ਹੋਇਆ ਜੇ।
ਬੱਚਾ ਪਾਰਟੀ ਹਾਂ ਹੈਗਾ ਸਾਡੇ ਬਾਈ।
ਸਾਡੇ ਕਿ ਨਹੀਂ ਘਾਟਾ ਬਾਈ, ਪੁਰਾਣੀ ਓਲਡ ਤੁਹਾਡੇ ਜ਼ਿਆਦੇ ਆ ਸਿਸਟਮ।
ਸਾਡੇ ਬਾਈ ਕਾ ਸਿੱਧੂ ਕਰਕੇ ਜ਼ਿਆਦਾ ਹੋ ਗਿਆ, ਹਵੇਲੀ ਟੱਚ ਜਾ ਹੋ ਗਿਆ ਨਾ।
ਹਾਂ, ਮੈਨੂੰ ਲੱਗਦਾ ਦਰਵਾਜ਼ੇ ਤਾਂ ਤੁਹਾਡੇ ਕੋਈ ਢਾਉਂਦਾ ਹੀ ਨਹੀਂ ਹੈਗਾ, ਰੱਖਦੇ ਨੇ ਤਕਰੀਬਨ, ਜਿਹਦੇ ਹੈਗੇ ਨੇ ਰੱਖੇ ਹੋਏ ਨੇ।
ਹਾਂ, ਰੱਖ ਹੁਣ ਦੁਬਾਰੇ ਰੱਖਣ ਲੱਗ ਗਏ, ਹੁਣ ਸਾਡੇ ਦੁਬਾਰੇ ਰੱਖਣ ਲੱਗ ਗਏ ਪੂਰੀ ਤਰ੍ਹਾਂ।
ਹਾਂ, ਦਰਵਾਜ਼ੇ ਸਾਰੇ ਜਿਹਨੇ ਪੁਰਾਣੇ ਨੇ ਸਾਰੇ ਓਲਡ ਸਾਂਭੇ ਹੋਏ ਨੇ। ਤੇ ਬਾਈ ਨੂੰ ਮਿਲ ਕੇ ਯਾਰ ਬੜਾ ਘੈਂਟ ਲੱਗਿਆ। ਬਾਕੀ ਕਰਾਉਣੇ ਬਾਅਦ ਚ ਗੱਲਬਾਤ, ਰੀਲਾਂ ਬਣਾ ਲਈਆਂ ਹੁਣ।
ਆਪਣੇ ਕਰਨ ਓਏ।
ਕਿਵੇਂ ਲੱਗਿਆ ਮਾਤਾ ਟਰੈਕਟਰ?
ਮਾਸੀ ਕਿੰਨੇ ਦਾ ਸਾਰਾ ਟਰੈਕ ਕਿੰਨੇ ਦਾ ਹੈ?
ਤਕਰੀਬਨ ਲੱਗੇਗਾ ਬਾਈ ਸਾਢੇ ਕੁ ਚੌਦਾਂ ਪੰਦਰਾਂ ਲੱਖ।
ਪੰਦਰਾਂ ਲੱਖ ਦਾ ਟਰੈਕ ਹੈ। ਅਰੇ ਉੱਧਰ ਵੀ ਆ ਜਾ ਬਾਪੂ, ਦੇਖਾ ਉਰੇ ਬਾਪੂ ਆਈ ਬਾਹਰ ਗਏ।
ਵੈਸੇ ਸੱਜਣੋ ਰੀਲਾਂ ਬਣ ਗਈਆਂ। ਟਰੈਕਟਰ ਦੱਸ ਬਾਈ ਕਿੱਦਾਂ ਲੱਗਿਆ ਫਿਰ?
ਵਧੀਆ, ਮੈਂ ਵੀ ਗੱਡੀ ਦੋ ਤਿੰਨ ਚਾਰ ਦਿਨ ਹੀ ਹੋਇਆ ਤੇਰਾ। ਇਹ ਆਪਾਂ ਗਾਨੀ ਬਾਅਦ ਪਰ ਲਾਓ ਕਰਾਂਗੇ, ਈਪੀ ਆ ਰਹੀ ਹੈ ਐਲਬਮ, ਆਪਾਂ ਵੀਡੀਓ ਸਾਰੀਆਂ ਗਿਆਨੀ ਬਾਅਦ ਹੀ ਪਾਵਾਂਗੇ, ਪੰਜ ਤਰੀਕ ਤੋਂ ਬਾਅਦ।
ਤੇ ਹਾਂ, ਪੰਜ ਤਰੀਕ ਨੂੰ ਰੀਲਾਂ ਬਾਅਦ, ਪੰਜ ਤੋਂ ਬਾਅਦ ਦੇਖ ਲਿਓ ਆਪਣੇ ਪੇਜ ਤੇ, ਇਹਦਾ ਆਪਣਾ ਬਲੌਗ ਚੱਲੀ ਜਾਂਦਾ ਨਾ, ਇਹ 'ਚ ਆਪਾਂ ਗਾਣਾ ਸ਼ੋਅ ਕਰੀਏ।
ਹਾਂ, ਰੀਲਾਂ ਦੇ ਹਾਂ,
ਰੀਲਾਂ ਬਣਾਈਆਂ ਨੇ ਗਾਣੇ ਤੇ, ਉਹ ਆਪਾਂ ਪੰਜ ਤਰੀਕ ਨੂੰ ਪਾ ਦਾਂਗੇ, ਦੇਖ ਲਿਓ।
ਇਹ ਐਲਬਮ ਤੋਂ ਬਾਅਦ ਪਾਵਾਂਗੇ ਆਪਾਂ, ਵਧੀਆ ਤਰੀਕੇ ਨਾਲ ਸ਼ੋਅ ਕਰਾਂਗੇ ਇਹਦਾ।
ਹਾਂ, ਤੇ ਨਵੀਂ ਗੱਡੀ ਦੀਆਂ ਬਾਈ ਵਧਾਈਆਂ ਤੈਨੂੰ, ਮੁਬਾਰਕਾਂ ਬਾਈ।
ਤੁਹਾਨੂੰ ਵਧਾਈਆਂ ਬਾਈ, ਤੁਹਾਨੂੰ ਰੱਬ ਸਾਹਿਬ ਨੂੰ ਵਧਾਵੇ।
ਤੇ ਬਾਈ ਵੀ ਗੱਡੀ ਲੈ ਕੇ ਆਇਆ, ਦਿਓ ਵਧਾਈਆਂ ਕਮੈਂਟਾਂ 'ਚ।
ਬਾਕੀ ਘਰੇ ਬਾਈ ਮਿਸਤਰੀ ਆ ਜਾ, ਵਿੱਚ ਹੀ ਆ ਜਾ, ਆ ਜਾ ਬਾਈ ਬਾਈ ਘਰੇ ਵੀ ਮਿਸਤਰੀ ਮੁਸਤਰੀ ਕਰਾਈ ਜਾਂਦੇ ਮਾੜਾ ਮੋਟਾ ਜਿੰਨਾ ਕਰਾਈ ਕੋਈ ਸਾਥ ਦਿੰਦਾ।
ਮਿਸਤਰੀ ਹਾਂ ਬਾਈ ਕਰਾਉਣਾ ਇੱਕ ਮਿੰਟ। ਮਿਸਤਰੀ ਮੇਰੇ ਵੀ ਬਸ ਪੰਜ ਦਿਨ ਹੋਏ ਨੇ ਬਾਈ ਕਲੀਅਰ ਹੋਏ ਨੂੰ।
ਅੱਛਾ ਚੱਲ ਬਾਈ
ਹਾਂ, ਮੈਂ ਵੀ ਹੁਣੇ ਪੱਥਰ ਪੱਥਰ ਲਾ ਕੇ ਕੋਠੀ ਕਲੀਅਰ ਕਰਤੀ ਆ। ਬਾਈ ਦੀ ਰੀਲ ਦੇਖੀ ਸੀ ਮੈਂ ਵੀ ਜਦੋਂ ਤੂੰ ਘਰ ਪਾਈ ਜਾਂਦਾ ਸੀ, ਤੇ ਬਾਈ ਨੇ ਵੀ ਘਰ ਤਿਆਰ ਕਰ ਲਿਆ। ਮੇਰੇ ਵੀ ਪੰਜ ਦਿਨ ਹੋਏ ਨੇ ਬਸ ਮਿਸਤਰੀ ਹਟੇ ਨੂੰ, ਹੁਣੇ ਰੱਖਿਆ ਸਮਾਨ ਵੀਰ। ਤੇ ਰਬਾਬ ਦੀ ਮੰਮਾ ਜੀ ਤੇ ਸਾਡੇ ਨਾਲ ਵੀਡੀਓ ਵੀਡੀਓ ਬਣਾ ਕੇ ਅਸੀਂ ਨਾ ਕੂਲਰ ਦੀ ਹਵਾ ਲੈ ਲਓ ਬਾਈ ਠੰਡੀ ਸੀ।
ਇੱਧਰ ਆ ਫੋਟੋ, ਸਾਰੇ ਬੱਚੇ ਲੱਗ ਜਾ, ਆ ਜਾਓ ਸਾਰੇ ਆ ਜਾਓ, ਫੋਟੋ ਖਿੱਚੀ ਆਪਾਂ ਸੋਹਣੀ ਜੀ। ਕਿਹੜਾ ਮੁੰਡਾ ਕਹਿੰਦਾ ਜੀ? ਸਾਰੇ ਇੱਥੇ ਖੜ ਜਾਓ ਵਿੱਚ ਹੀ ਸਾਰੇ ਖੜੇ, ਤੂੰ ਸਾਰਿਆਂ ਨੇ ਖਿਚਾ ਲਾ ਬਾਈ, ਖੁਸ਼ ਹੋ ਜਾਣਗੇ ਮੁੰਡੇ ਸਾਡੇ।
ਮੂਰੇ ਖੜ ਜਾਓ ਸਾਰੇ ਇਹਦੇ ਨਾਲ ਬਹੁਤ ਮਿਲਣਾ। ਹਾਂ ਜੀ, ਕਿਹੜਾ ਟਰੈਕਟਰ ਦਾ ਕਿਹਨੂੰ ਪਤਾ ਲੱਗਿਆ ਵੀ ਟਰੈਕਟਰ ਆ ਗਿਆ ਉਰੇ?
ਬਲੌਗ ਬਣਾ ਦੇ ਬਲੌਗ।
ਅੱਛਾ, ਮੈਂ ਸਾਰਿਆਂ ਨੂੰ ਦੱਸ ਕੇ ਲੈ ਕੇ ਆਇਆ ਵੀ ਆਜੋ ਵੀ ਟਰੈਕਟਰ ਆ ਗਿਆ ਹੈ।
ਸਾਰਿਆਂ ਨੂੰ ਲੱਭ ਲਾ ਨਾ, ਸਾਡੇ ਗੁਆਂਢੀ ਸਾਰੇ ਮੁੰਡੇ ਟਰੈਡ ਦੇਖ ਕੇ ਆਇਆ ਸਾਰੇ ਆ ਮਾਸੀ ਦੇ ਜਵਾਕਾਂ ਸਾਰੇ, ਉਹਦਾ ਆਪਣੇ ਘਰਾਂ ਸਾਰੀ ਘਰਾਂ ਦੇ ਜਵਾਕ ਆਇਆ।
ਠੀਕ ਆ, ਉਧਰੋਂ ਦੇਖੀ ਜਾਂਦੇ ਸੀ ਸਾਰੇ।
ਬਲਕਰਨ ਪੁੱਤ
ਉਹ ਵੀ ਮੁੰਡੇ ਮਾਣ ਆ ਸਾਨੂੰ ਪਿੰਡ ਦੇ ਮੁੰਡੇ ਤੇ ਪੂਰਾ।
ਕਿਹੜਾ ਗਾਨੀ ਗਾਣਾ ਚੱਲ, ਗਾਨੀ ਗਾਣਾ ਸੁਣਦੇ ਨੇ ਨਾ ਪਾਈ ਤਾਂ ਹੁਣ ਵਿੱਚ ਗਾਨੀ ਮਾੜਾ ਕਿਉਂ ਗੋਲੀ ਚੱਲ ਜੂ, ਗੋਲੀ ਚੱਲ ਜੂ ਮਿੱਤਰਾਂ।
ਹਾਂ,
ਬਸ ਠੀਕ ਹੈ, ਗੋਲੀ ਚਲਾਉਣੀ ਫਿਰ ਤਾਂ।
ਹਾਏ ਹਾਏ, ਵਾਹ, ਠੀਕ ਆ। ਹੁੰਦਾ ਨਾ ਮਾਣ ਫਿਰ ਜਦੋਂ ਪਿੰਡ ਚੋਂ ਉੱਠਦਾ ਕੋਈ ਜਬਰਾ ਨਾ।
ਹਾਂ ਬਿਲਕੁਲ ਬਾਈ।
ਮੈਂ ਵੀ ਨਹੀਂ ਜਾਣਦਾ ਸੀ ਨਹੀਂ ਪਿੰਡ ਨੂੰ, ਬਾਈ ਕਰਕੇ ਮੈਂ ਆਇਆ ਉਰੇ ਅੱਜ।
ਨਹੀਂ ਨਹੀਂ ਵਧੀਆ, ਆਪਣੀ ਬਹੁਤ ਟਾਈਮ ਤੋਂ ਗੱਲ।
ਆਇਓ। ਮੈਂ ਮਾਨ ਲੱਗ ਨਹੀਂ ਪਿੰਡ ਕਿਹੜਾ ਵੱਜਦਾ ਹੈ? ਓਕੇ ਬਈ ਮੁੰਡਿਓ, ਓਕੇ। ਮਿੱਤਰੋ, ਆ ਤਾਂ ਨਵੀਂ ਕੋਠੀ ਦਾ ਰਬਾਬ ਦੀ ਦੇਖ ਲਈ, ਇੱਥੋਂ ਉੱਠਿਆ ਬਾਈ। ਆਹ ਪੁਰਾਣਾ ਘਰ ਆ ਬਾਈ ਦਾ, ਮਿਹਨਤ ਆ ਬਾਈ ਦੀ। ਐਵੇਂ ਆਪਣੇ ਵਾਂਗੂ ਘਰ ਬਾਈ ਦਾ ਵੀ ਪਹਿਲਾਂ ਪੁਰਾਣਾ ਨੀਵਾਂ ਸੀਗਾ ਤੇ ਹੁਣ ਪਾਇਆ ਆਪਣੇ ਵਾਂਗੂ ਬਾਈ ਨੇ ਵੀ ਨਵਾਂ, ਇੱਥੋਂ ਨਿਕਲਿਆ ਬਾਈ। ਬਾਈ ਮਿਹਨਤ ਆ ਯਾਰ ਹਨਾ, ਬਹੁਤ ਸਟਰਗਲ ਆ ਬਾਈ ਦਾ, ਮਿਹਨਤ ਦੇ, ਹਾਂ ਮਿਹਨਤ ਨਾਲ ਹੋਇਆ ਜੋ ਵੀ ਹੋਇਆ ਹਨਾ।
ਔਰ ਇੱਥੇ ਬਹੁਤ ਲਿਖੇ ਗਾਣੇ ਬਾਈ, ਮੈਂ ਕਿ ਬਹੁਤ ਗਾਣੇ ਲਿਖੇ।
ਅੱਜ ਬਾਬੇ ਨੇ ਜੇ ਬਾਂਹ ਫੜੀ ਆ, ਮਿਹਨਤ ਕਰੀ ਆ ਤਾਂ ਤਰੱਕੀ ਦੇ ਰਾਹ ਤੇ ਆ। ਕਿਉਂ ਬਾਈ?
ਹੋਰ ਬਿਲਕੁਲ ਵੀਰੇ, ਛੋਟੀ ਲੱਭੀ ਜਾਨ ਮੇਰੀ।
ਪੁਰਾਣਾ ਸਮਾਂ ਬਾਈ ਯਾਦ ਕਰਕੇ ਚੇਤ ਹਨਾ ਬਾਈ, ਪੁਰਾਣਾ ਸਮਾਂ ਮਹਾਂ ਚੇਤੇ ਕਰਕੇ ਥੋੜਾ ਥੋੜਾ ਜਿਹਾ ਫੀਲ ਹੁੰਦਾ ਕੁਛ
ਹਾਂਜੀ ਬਾਈ, ਹੁੰਦਾ ਹੀ ਆ ਬਾਈ ਯਾਰ, ਚਾਹ ਬੜਾ ਚਾਹ ਬਹੁਤ ਆ ਬਾਈ।
ਹੈ?
ਕਦੇ ਸੋਚਿਆ ਨਹੀਂ ਸੀ ਰੱਬ ਕਦੇ ਫੋਰਚੂਨਰ ਫੋਰਚੂਨਰ ਵਾਲੇ ਕਰ ਦੂਗਾ, ਕਦੇ ਸਾਈਕਲ ਨਹੀਂ ਆਏ ਸੀ ਕਦੇ ਹਨਾ।
ਹਾਂ ਹਾਂ, ਇੰਨੇ ਜੋਕਰਾ ਕਰੂਗਾ, ਸਹੀ ਗੱਲ ਆ ਬਾਈ। ਸਾਈਕਲਾਂ ਵਾਲੇ ਦੀ ਫੋਰਚੂਨਰ ਵਾਲੇ ਹੋ ਗਏ, ਸਹੀ ਗੱਲ ਆ। ਇਹ ਮਿੱਟੀ 'ਚ ਬੈਠਿਆਂ ਨੇ ਬੜਿਆਂ ਬੰਦਿਆਂ ਨੇ ਧੱਕ ਪਾਈ ਆ। Mansa ਦੇ ਵੈਸੇ ਵੀ ਧਾਕੜ ਬੰਦੇ ਨੇ।
ਹਾਂ, ਬਾਕੀ ਸਿੱਧੂ ਬਾਈ, ਬਾਕੀ ਸਿੱਧੂ ਬਾਈ ਮੈਂ ਕਿਹਾ ਸਾਰੀ ਜ਼ਿੰਦਗੀ ਸਾਨੂੰ ਬਹੁਤ ਕੁਛ ਸਿਖਾ ਗਿਆ ਬਾਈ।
ਹੈਂ ਹਾਂ ਹਾਂ ਬਾਈ, ਜ਼ਿੰਦਗੀ ਜਿਉਣੀ ਸਿਖਾ ਗਿਆ, ਸਹੀ ਗੱਲ।
ਹਾਂ, ਬਹੁਤ ਜ਼ਿਆਦਾ ਬੰਦਿਆਂ ਨੂੰ
ਹੂੰ ਸਿੱਧੂ ਬਾਈ, ਸਹੀ ਗੱਲ ਆ ਬਾਈ ਜ਼ਿੰਦਗੀ।
ਬਹੁਤ ਵੱਡਾ ਯੋਗਦਾਨ ਆ। ਕਬਾਸ ਈਪੀ ਆ ਰਹੀ ਹੈ, ਬਾਕੀ ਈਪੀ ਤੋਂ ਬਾਅਦ ਹੀ ਹੋਊਗਾ ਮੈਨੂੰ ਲੱਗਦਾ ਤੁਸੀਂ ਬਲੌਗ ਦਾ ਨਾ।
ਬਾਅਦ ਚ ਸ਼ੋਅ ਕਰਾਂਗੇ ਗਾਣਾ, ਨਹੀਂ ਆਪਾਂ ਵਲੌਗ 'ਚ ਸ਼ੋਅ ਕਰਨਾ।
ਠੀਕ ਆ, ਹਾਂ ਬਸ ਉਹਦੇ ਚ ਨਾਲ
ਹਾਂ, ਪੰਜ ਤਰੀਕ ਨੂੰ ਗਾਣਾ ਆ ਰਿਹਾ, ਫਿਰ ਪਾਵਾਂਗੇ ਰੀਲਾਂ, ਦੇਖ ਲਿਓ ਬਾਈ ਦੇ ਪੇਜ ਤੇ ਜਾ ਕੇ।
ਇਹ। ਹਾਂ
ਆਪਣੀ ਮਸਟੈਂਗ ਨਾਲ ਰੀਲਾਂ ਰੂਲਾਂ ਬਣਾ ਲਈਆਂ ਆਪਾਂ ਨੇ। ਤੇ ਅੱਜ ਸਵੇਰ ਲੇਟ ਹੀ ਚੱਲੇ ਥੋੜ੍ਹਾ ਜਿਹਾ। ਗੱਲ ਸਾਡੀ ਕਾਫੀ ਟਾਈਮ ਦੀ ਹੁੰਦੀ ਸੀ ਬਾਈ ਆਪਣੀ ਗੱਲ ਆ ਨਾ ਵੀ ਆਪਾਂ ਮਿਲਣਾ।
ਹਾਂ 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 ਬਈ,
ਬਾਈ ਨੂੰ ਵੀ ਕਿਹਾ ਮਹਾਂ ਜੱਦੇ ਚੱਲ ਦਿੜਬੇ ਸਾਈਡ ਆਏ ਉੱਥੇ ਮਿਲ ਲਾਂਗੇ, ਕਦੇ ਸਬੱਬੇ ਨਹੀਂ ਬਣਿਆ, ਅੱਜ ਸਬੱਬ ਬਣਿਆ ਬਸ। ਅੱਜ ਸਿੱਧਾ ਬਾਈ ਦੇ ਘਰ ਹੀ ਆ ਗਏ। ਬਾਈ ਕਹਿੰਦਾ ਅੱਜ ਆ ਜਾਓ, ਮੈਂ ਵੀ ਪਿੰਡ ਆ।
ਨਹੀਂ ਹੁੰਦਾ ਵੀਰੇ ਜਾਨ।
ਫਿਰ ਅਸੀਂ ਸਵੇਰੇ ਚੱਲੇ ਅੱਜ, ਹੁਣ ਪਹੁੰਚ ਗਏ ਸੀ। ਤੇ ਅਜੇ ਇੱਧਰ ਠੰਡਾ ਠੰਡਾ ਪੀ ਲਿਆ ਅਸੀਂ। ਰੀਲਾਂ ਪਹਿਲਾਂ ਹੀ ਬਣਾ ਲਈਆਂ ਵੀ ਥੋੜ੍ਹੀ ਜਿਹੀ ਬ੍ਰੈਸਨਟ ਪਾ ਜਾਂਦੇ, ਫਿਰ ਹਨੇਰੇ 'ਚ ਬਣਦੀਆਂ ਨਹੀਂ ਹੈਗੀਆਂ। ਹੂੰ ਲੈ ਵੀ ਮਿੱਤਰੋ, ਬਾਈ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਬਾਈ ਦਾ ਸੁਭਾਅ ਬੜਾ ਵਧੀਆ ਯਾਰ। ਕਿਉਂ ਵੀ ਮਿੱਤਰਾ, ਕਿਵੇਂ ਲੱਗਿਆ?
ਜਮਾ ਓਕੇ ਵੀਰੇ।
ਬਾਈ ਦੇ ਘਰ ਹੀ ਆ ਗਏ ਸੀ ਸਿੱਧਾ, ਬਾਈ ਨੇ ਲੋਕੇਸ਼ਨ ਆਪਾਂ ਨੂੰ ਸੈਂਡ ਕਰਤੀ ਸੀ।
ਨਹੀਂ ਨਹੀਂ ਭੈਣ,
ਬਾਈ ਦਾ ਸੁਭਾਅ ਘੈਂਟ ਆ। ਚਾਹ ਪਾਣੀ ਅਸੀਂ ਪੀ ਲਿਆ ਤੇ ਬਾਈ ਨੇ ਹੋਟਲ ਬੁੱਕ ਕਰਾਤਾ।
ਆਪਾਂ ਨੂੰ ਤਾਂ ਹਿਸਾਬ ਕਿਤਾਬ ਹੀ ਨਹੀਂ ਹੈਗਾ।
ਅਸੀਂ ਚੱਲੇ ਹੁਣ Mansa ਤੇ ਕੱਲ੍ਹ ਨੂੰ ਆਉਣਾ ਆਪਾਂ ਪਿੰਡ ਮੂਸੇ, ਠੀਕ ਆ, ਬਰਸੀ ਦੇ ਤੇ ਫਿਰ ਉੱਥੇ ਮਿਲਦੇ ਆ ਬਾਈ, ਠੀਕ ਆ।
ਹਾਂ, ਬਾਈ ਦੀ ਬਰਸੀ ਹੈ।
ਓਕੇ ਬਾਈ, ਬਹੁਤ ਹਾਂ
ਬਲੌਗ ਚੱਲ ਰਿਹਾ ਤੁਹਾਡਾ? ਬਾਈ ਦਾ ਚੈਨਲ ਸਬਸਕ੍ਰਾਈਬ ਕਰ ਲਿਓ।
ਧੰਨਵਾਦ ਵੀਰੇ, ਧੰਨਵਾਦ।
ਹਿਸਾਬ ਕਿਤਾਬ ਮੈਨੂੰ ਘੱਟ ਹੀ ਹੈ ਵੀਰੇ ਜਾਨ ਮੇਰੀ, ਹਨਾ ਹਨਾ।
ਹਾਂ, ਕੋਈ ਚੱਕਰ ਹੀ ਨਹੀਂ ਬਾਬੇ, ਆਪਾਂ ਪਿੰਡਾਂ ਵਾਲਿਆਂ ਦੇਸੀ ਬੰਦੇ, ਕੋਈ ਚੱਕਰ ਹੀ ਨਹੀਂਗਾ ਸਾਰੇ।
ਹਾਂ ਤੇ ਬਾਕੀ ਹੋਰ ਓਕੇ ਵੀਰੇ, ਓਕੇ ਵੀਰੇ, ਪੇਂਡੂ ਬਾਈ ਓਕੇ ਜੀ, ਓਕੇ।
ਓਕੇ ਭਰਾ, ਓਕੇ ਬਾਈ, ਓਕੇ, ਧੰਨਵਾਦ ਭਰਾ।
ਚੰਗਾ ਜੀ ਮਿੰਟੂ ਪਾਜੀ।
ਓਕੇ ਵੱਡੇ ਵੀਰ, ਓਕੇ ਬਾਈ।
ਚਲੋ ਠੀਕ ਹੈ ਵੀਰੇ, ਚੱਲ ਧਿਆਨ ਨਾਲ ਜਾਇਓ।
ਠੀਕ ਆ ਭਰਾ, ਓਕੇ ਵੀਰੇ, ਬਾਏ।
ਚੰਗਾ ਵੀਰੇ, ਓਕੇ, ਧਿਆਨ ਨਾਲ ਜਾਇਓ ਵੀਰੇ ਮੇਰੀ ਜਾਨ, ਦੇਖ ਕੇ।
ਓਕੇ ਓਕੇ ਵੀਰੇ, ਧੰਨਵਾਦ। ਬੰਦੂਕ ਦਾ ਫਿਰ ਹੈ ਆਈ ਰੇਜਨ ਨਾਲ ਰੇਜਨ ਰੱਖੀ ਆ, ਰੇਜਨ ਵਾਲੇ ਦੰਜਲਾ ਬਸ।
ਰਫਲ ਆ ਬਾਈ ਜਮਾ ਓਰੀਜਨਲ ਹੀ ਲੱਗਦੀ ਹੈ ਯਾਰ, ਇਹ ਤਾਂ ਓਰੀਜਨਲ ਹੈ ਨਾ।
ਆਸਲਾ ਜ਼ਰੂਰੀ ਆ ਹੁਣ ਅੱਜ ਦੇ ਟਾਈਮ 'ਚ ਕਿ ਨਹੀਂ?
ਮੇਰੀ ਮੇਰੀ ਜਿਉਂ ਜਿਉਂ ਵਧੀ ਤਰੱਕੀ ਨਹੀਂ, ਮੇਰੇ ਬੋਰ ਵਧੀ ਗਿਆ ਲੈਂਦੇ ਆ।
ਹਾਂ, ਆਸਲਾ ਜ਼ਰੂਰੀ ਆ ਹੁਣ।
ਕੀ ਬਾਤ ਹੈ, ਕੀ ਬਾਤ ਹੈ ਯਾਰ। ਆਹ ਤਾਂ ਤੁਸੀਂ ਤਾਂ ਯਾਰ ਸਾਰਾ ਸਪੀਕਰ ਸਾਰਾ ਕੋਟ ਮਾਨਸੀ ਚੱਕੀ ਫਿਰਦਾ ਤੂੰ ਹੈਂ। ਇਹ ਬੜਾ ਯਾਰ ਡੀਜੇ ਲਾਉਣ ਲੱਗੇ ਨਾ ਬੱਬੇ, ਆਰਕੈਸਟਰਾ ਵਾਲਾ ਕੰਮ ਕਰ ਲਾ, ਨਚਾਈ ਜਾਇਆ ਕਰ
ਸਾਰੇ ਡੀਜੇ ਵਾਲਾ ਪ੍ਰਬੰਧ ਚੱਕੀ ਫਿਰਦਾ ਗਾ। ਨਾ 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 ਇੰਨਾ ਨਾ, ਇਹਦਾ ਸ਼ੌਂਕ ਨੂੰ ਕਰਿਆ ਹੋਇਆ, ਇਹਦਾ ਸ਼ੌਂਕ ਨੂੰ ਆ।
ਹੈਂ।
ਡੈਡੀ ਆ ਕੇ ਚਾਚੇ ਵਰਗੇ ਦੇਖ ਲੈਂਦੇ ਆਈ।
ਚਾਚੂ ਰੇ ਆਈ ਆਉਂਦੇ ਆਉਂਦੇ ਆ ਵਾ ਦੱਸ ਮਿੰਟ
ਮਾਤਾ ਵੀ ਖੁਸ਼ ਹੋ ਗਈ, ਕਹਿੰਦੀ ਬਈ ਟਰੈਕਟਰ ਬੜਾ ਸੋਹਣਾ।
ਹੋਰ ਮੈਂ ਤਾਂ ਮੈਂ ਫੇਰ ਆ ਗਈ ਪੁੱਤ ਛੱਡ ਕੇ।
ਰੋਟੀ ਛੱਡ ਕੇ ਆਈ, ਕਹਿੰਦੀ ਮੁ- ਮੁੰਡੇ ਚੱਲੇ ਨੇ ਹੁਣ ਟਰੈਕਟਰ ਦੇ ਬਾਰੇ ਦੇਖ ਲਈਏ।
ਹੋਰ ਹੋਰ ਪੁੱਤ
ਮਾਤਾ ਕਹਿੰਦੀ ਟਰੈਕਟਰ ਬੜਾ ਸੋਹਣਾ ਤਿਆਰ ਕਰਿਆ ਹੋਇਆ।
ਆ ਗਿਆ ਲੈ, ਡੈਡੀ ਆ ਵੀ ਗਿਆ, ਬਾਪੂ ਵੀ ਆ ਗਿਆ।
ਆਪਦਾ ਹੀ ਆ ਪੁੱਤ ਤੁਸੀਂ ਵੀ, ਮੈਨੂੰ ਤਾਂ
ਲੈ
ਹਾਂ ਮਾਤਾ, ਧੰਨਵਾਦ ਮਾਤਾ।
ਉਨਾ ਹੀ ਮੋਹ ਆਉਂਦਾ ਪੁੱਤ।
ਹਾਂ ਠੀਕ ਹੈ ਮਾਤਾ, ਓਕੇ।
ਆ ਵੀਡੀਓ ਵੀਡੀਓ ਬਣਾਈਆਂ ਨੇ, ਮੈਨੂੰ ਦੱਸਿਆ ਸੀਗਾ ਮੁੰਡੇ ਆ ਰਹੇ ਹੋਣਗੇ।
ਚੰਗਾ ਪੁੱਤ ਚੰਗਾ, ਧੰਨਵਾਦ ਤੁਹਾਡੇ ਨਾਲ ਹੀ ਹੈ ਪੁੱਤ।
ਮੈਂ ਤਾਂ ਹਾਂ ਜੀ, ਧੰਨਵਾਦ।
ਇਹ ਵੀਡੀਓ ਵੀਡੀਓ ਬਣਾਉਂਦੇ ਨੇ ਵਧੀਆ ਮੁੰਡੇ।
ਚਲੋ ਤਰੱਕੀ ਕਰੀ ਆ ਜੀ, ਤੁਹਾਨੂੰ ਵਧਾਈਆਂ ਨਵੇਂ ਘਰ ਦੀਆਂ ਤੇ ਨਵੀਂ ਗੱਡੀ ਦੀਆਂ।
ਹਾਂ ਹਾਂ ਮਹਾਰਾਜ ਸੋਨੂੰ ਵੀ ਵਧਾਵੇ ਪੁੱਤ।
ਹਾਂ ਜੀ, ਉਧਰੋਂ ਰਬਾਬ ਦਾ ਬਾਪੂ ਵੀ ਆ ਗਿਆ, ਉਹ ਵੀ ਦੇਖਦਾ ਹੋਣਾ ਕਿ ਆਹ ਵੱਡਾ ਟਰੈਕਟਰ,
ਹੋਰ ਹੁਣ ਤਾਂ ਬਾਅਦ ਚ ਆ ਗਿਆ ਤਾਂ ਤੁਹਾਡਾ ਸਾਰਾ ਦੇਖ
ਇਹਦਾ ਤਗੜੇ ਵਧੀਆ
ਮੁੰਡਿਆ ਟਰੈਕਟਰ ਤਕੜਾ ਤਿਆਰ ਕਰਿਆ ਹੋਇਆ।
ਦੇਖੀ ਦੋਨਾਂ ਪਾਸੇ ਰੱਖ ਲਾਂਗੇ ਨਾਲੇ ਉਹ ਵੀ।
ਰਬਾਬ ਦਾ ਡੈਡੀ ਆ ਗਿਆ ਟਾਈਮ ਤੇ, ਅਸੀਂ ਤਾਂ ਚੱਲੇ ਸੀ, ਇਹ ਕਹਿੰਦਾ ਟਰੈਕਟਰ ਮੈਂ ਵੀ ਦੇਖਣਾ।
ਮੈਂ ਤਾਂ ਕਹੀ ਜਾਂਦੀ ਸੀ, ਮੈਂ ਕਿਹਾ ਆ ਜਾਓ ਕਰੋ।
ਬਾਹਰ ਤਕੜੀ ਚੀਜ਼ ਹੈ ਯਾਰ, ਹਨਾ?
ਉਹ ਚਲ।
ਬੜੀ ਤਕੜੀ ਚੀਜ਼ ਹੈ ਬਈ, ਪੂਰੀ ਤਕੜੀ ਚੀਜ਼ ਹੈ।
ਵਧੀਆ ਜੀ।
ਬਾਈ ਦਾ ਗਾਣਾ ਵਜਾ ਦੀ।
ਹੋਰ ਹੋਰ
ਹਾਂ,
ਕਿਹੜਾ ਜੀ?
ਇਹ ਹਾਲੈਂਡ ਆ ਜੀ, ਆਪਾਂ ਨੇ ਬ੍ਰਾਂਡ ਆਪਦਾ ਬਣਾਇਆ ਹੋਇਆ।
ਇਹਦੀ ਕੋਈ ਗਾਣਾ ਸੁਣਾਈ ਯਾਰ, ਗਾਨੀ ਗਾਣਾ ਲਾਈ ਇਹਦੇ ਚ,
ਲਾ ਬਈ ਰਬਾਬ ਦੇ ਗਾਣੇ, ਤੇਰੇ ਵਾਲੇ ਗਾਣੇ ਚੱਲੇ ਆ ਰਹੀ, ਤਾਂ ਹੀ ਤਾਂ ਮੁੰਡੇ ਆ ਗਏ ਇਕੱਠੇ ਹੋ ਕੇ।
ਲਾ ਦੇ ਇਹਦੇ ਚ ਲਾਈ।
ਅੱਛਾ।
ਹੋਰ ਜੀ, ਬਾਈ ਦਾ ਗਾਣਾ ਲਾ ਬਾਈ।
ਅੱਧਾ ਪਿੰਡ ਇਕੱਠਾ ਹੋ ਗਿਆ ਜੀ। ਬਾਜ ਘੱਟ ਰੱਖਿਓ ਚੰਗਾ, ਬਾਜ ਘੱਟ ਰੱਖਿਓ।
ਤੂੰ ਲਾ, ਮੈਂ ਕਿਹਾ ਕਰਾਉਣਾ ਬਾਈ। ਬਾਪੂ ਨੂੰ ਗਾਣਾ ਸੁਣਾ ਦੇ।
ਗਾਨੀ ਲੈ, ਗਾਨੀ
ਲਾ ਨੇ ਵੀਰੇ ਜਿਹੜਾ ਕਹੋਗੇ।
ਗਾਨੀ ਲਾ ਲਾ, ਗਾਨੀ ਲਾ ਦੇ।
ਜਣਾ ਖਣਾ ਹੀ ਆ ਕੇ ਸਾਲਾ ਫੀਲਿੰਗ ਲੈ ਜਾਂਦਾ, ਕਮੈਂਟ ਤੇਰੇ ਤੇ।
ਹੁਣ ਬਾਜ ਕਰੀ ਕਿੰਨੀ ਹੁੰਦੀ ਹੈ? ਹੋਰ ਅੱਛਾ ਯਾਰ, ਹਜੇ ਕਰੀ ਰੇਸ।
ਹਾਂ, ਇਹ ਤਾਂ ਕਰੀ ਨਹੀਂ। ਹਾਂ ਬਾਪੂ ਨੂੰ ਸਿਰਫ ਪਰੇ ਜਿਹੜਾ ਬੰਦਾ ਉਰੇ ਬੈਠਿਆ ਬਹੁਤ ਜਿਹੜਾ
ਅੱਧਾ ਸਮਾਨ Mansa ਹਿੱਲ ਜੂ ਇੱਥੋਂ।
ਨਾ ਨਾ
ਜਿਹੜਾ ਬੰਦਾ ਉਰੇ ਬੈਠਾ, ਜਿਵੇਂ ਬਾਪੂ ਬੈਠਿਆ, ਉਰੋਂ ਸਾਰਾ ਹਲਦਾ ਅੰਦਰੋਂ।
ਹਾਂ ਲਾ ਉਹੀ ਹੋਰ
ਹਾਂ, ਬਾਪੂ ਅੱਗੇ ਹੀ ਹੋ ਗਿਆ ਜੀ।
ਆ ਦੇਖੀ ਫਿਰ ਬਾਬਾ ਕੇ ਦੇਖ ਨਾਲ ਥੱਲੇ ਉਤਰ ਕੇ ਤੇ ਦੇਖ, ਆ ਦੇਖ ਇੱਧਰ।
ਘੈਂਟ ਚੀਜ਼ ਆ ਬਾਪੂ ਕਹਿੰਦਾ ਪੂਰੀ।
ਹੋਰ
ਸੱਚੀ ਵਿੱਚ ਨੇ ਕਿ ਦੂਜੀਆਂ?
ਹੈ ਜੀ, ਸੱਚੀ ਵੀ ਆਈ।
ਸੱਚੀ ਨਹੀਂ ਹੈ ਜੀ, ਇਹਦਾ ਕਦੋਂ ਵੀ ਤਾਰ ਨਹੀਂ ਪੈ ਸਕਦੀ ਸਾਨੂੰ।
ਅਸਲਾ ਅਸਲੇ ਤੋਂ ਬਿਨਾਂ ਕੀ ਬਣਦਾ ਅੱਜ ਕੱਲ?
ਸੱਚੀ ਦੀ ਇਹ ਆ।
ਅਸਲੇ ਤੋਂ ਬਿਨਾਂ ਕੀ ਬਣਦਾ ਹੋਣਾ ਜੀ ਅੱਜ ਕੱਲ?
ਬਹੁਤ ਕਿਤੇ ਨੇ ਉਤਰੀ
ਬਾਹਲੀ ਤਕੜੀ ਚੀਜ਼ ਆ ਇਸ ਕਹਿੰਦਾ।
ਹਾਂ ਹਾਂ ਹੈਗੀ ਤਾਂ ਉਹੀ ਆ, ਪਰ ਆ ਦੇ ਆ ਦੇਖੀ,
ਹੈ ਤਾਂ ਉਹੀ ਆ। ਹੈ ਪਠਾਣੀ ਵਰਗੀ।
ਆਹ ਦੇਖ ਡੈਡੀ, ਆਹ ਦੇਖ ਘੋੜਾ, ਇੱਧਰ ਆ,
ਐਡੀ ਕੀ ਹੁੰਦੀ ਆ? ਹੈ
ਸੋਹਣੀ ਚੀਜ਼
ਇੱਧਰ ਆ। ਸਿੱਧੂ ਉਹ ਸਿੱਧੂ ਹਰੀਗੜ੍ਹ ਵਾਲਾ।
ਇਹਦਾ ਫਿਰ ਆਪਦਾ ਵਿਚਾਰੇ
ਸਾਰੇ ਬੈਠੇ ਹੋ ਗਏ ਸਾਡੇ ਤਾਂ
ਇੱਧਰ ਵੀ ਹੈ, ਸੇਮ ਰਫਲਾ ਹੈ।
ਪਿੱਛੇ ਹੋ ਜਾ, ਇੱਕ ਤੇ ਗੱਲ ਪਿੱਛੇ ਲਾ।
ਪਾਪਾ ਦੇ ਬਾਹਲਾ ਪੈਸਾ ਲੱਗਿਆ
ਪੈਰ ਦੇਖ ਯਾਰ ਬਈ,
ਹਾਂ, ਸੱਤ ਲੱਖ ਰੁਪਏ ਲੱਗਾ ਜੀ ਉੱਪਰ ਉੱਪਰ।
ਉੱਪਰ
ਉੱਪਰ ਉੱਪਰ।
ਹਾਂ ਜੀ, ਉੱਪਰ ਉੱਪਰ ਸਾਰਾ ਸਿਸਟਮ ਜੀ।
ਉੱਪਰ ਕੱਲੇ ਉੱਪਰ ਉੱਪਰ ਸਾਰੇ
ਪੰਦਰਾਂ ਲੱਖ ਦਾ ਟਰੈਕਟਰ ਹੈ ਕਹਿੰਦਾ,
ਨਹੀਂ, ਟਰੈਕਟਰ ਅੱਡ ਹੋ ਗਿਆ ਜੀ।
ਟਾਇਰ
ਹਾਂ, ਪੰਦਰਾਂ ਕੁ ਲੱਖ ਚ ਪੈ ਗਿਆ ਸਾਰਾ ਸਿਸਟਮ ਵਿੱਚ ਆਹ ਚੀਜ਼ਾਂ ਸਾਰੀਆਂ ਮਹਿੰਗੀਆਂ ਸਿਸਟਮ।
ਪੰਦਰਾਂ ਲੱਖ ਚ ਪੈ ਗਿਆ ਸਾਰਾ। ਇਹ ਤਾਂ ਯਾਰ ਫੋਰ ਪੰਦਰਾਂ ਲੱਖ ਦੀ ਗੱਡੀ ਹੈ ਸਾਡੀ ਫੋਰਚੂਨਰ, ਸਹੀ ਦੱਸਾਂ ਤੈਨੂੰ।
ਮੂਹਰਲੇ ਟਾਇਰ ਇਹ ਫਿਰ ਉਹ ਸਮਝ ਲਓ ਵੀ ਤੁਸੀਂ ਇਹ ਕਟਾਈ 'ਚ ਤਾਂ ਨਹੀਂ ਫਰਕ ਪੈਂਦਾ ਕਿ
ਕੀ ਨਹੀਂ, ਇਹ ਪਾਵਰ ਆ ਜੀ।
ਇਹਦਾ ਬਾਲਾ ਪਰ
ਰੈਲਾ ਹੋ ਜਾਂਦਾ?
ਹਾਂ, ਇਹ ਤਾਂ ਜਮੀ ਰੈਲਾ ਜੀ ਜਮਾ।
ਯਾਰ ਸਟੰਟ ਸਟੰਟ ਵੀ ਕਰਦੇ ਆ। ਚੱਲ ਠੀਕ ਆ ਬਾਈ, ਧਿਆਨ ਨਾਲ ਜਾਇਓ ਚੰਗਾ।
ਗਾਣਿਆਂ 'ਚ। ਹਾਂ ਹਾਂ ਵੀਰੇ, ਕੋਈ ਚੱਕਰ ਨਹੀਂ।
ਓਕੇ ਵੀਰੇ, ਬਹੁਤ ਘੈਂਟ ਕੰਮ ਵੀਰੇ, ਲੱਭਾ ਬੰਦ ਹੁਣ ਟਾਈਮ ਦੇ ਆਇਆ।
ਠੀਕ ਹੈ, ਓਕੇ ਜੀ। ਕਾਫੀ ਟਾਈਮ ਹੋ ਗਿਆ ਆਇਆ ਨੂੰ।
ਹੋਰ
ਬਾਪੂ ਕਹਿੰਦਾ ਹਜੇ ਹੋਰ ਕਰ ਜੇ, ਤੁਸੀਂ ਇਹ ਹੁਣ ਆਏ ਹੋ, ਸਾਨੂੰ
ਹੋਰ ਪਾਣੀ ਤਾਂ ਨਹੀਂ ਪੀ ਲਿਆ?
ਹਾਂ ਪਿਆ ਤਾਂ ਪਾਣੀ ਪੂਣੀ ਪਿਆ ਤਾਂ
ਬੜਾ ਟਾਈਮ ਹੋ ਗਿਆ ਜੀ। ਹਾਂ ਜੀ, ਚਾਹ ਪਾਣੀ
ਪਾਣੀ ਪੂਣੀ ਪੀ ਲਿਆ?
ਪਿਆ ਲੈ ਜਮਾ ਓਕੇ ਕਰਕੇ ਪਿਆ।
ਪੀ ਲਿਆ ਜੀ। ਓਕੇ ਜੀ, ਠੀਕ ਹੈ ਮਾਤਾ ਜੀ, ਬਹੁਤ ਵਧੀਆ ਲੱਗਿਆ ਜੀ ਮਿਲ ਕੇ।
ਚੰਗਾ ਚੰਗਾ ਚੰਗਾ, ਚੰਗੀ ਗੱਲ ਹੈ। ਹੋਰ ਮਾਰ ਲਿਆ ਕਰੋ ਗੇੜਾ
ਹਾਂ ਜੀ ਹਾਂ, ਜੇ ਕਦੇ ਆਏ ਬਈ ਉਧਰ ਆਪਣੇ ਏਰੀਏ 'ਚ Sangrur, ਦੜਬਾ, ਸੁਨਾਮ, ਸੁਨਾਮ ਦੇ ਲਾਗੇ
ਤਰੱਕੀ ਕਰਿਆ ਕਰੋ, ਪ੍ਰਮਾਤਮਾ ਤਰੱਕੀ ਕਰੂਗਾ ਰੱਬ। ਜਰੂਰ ਬਾਈ, ਜਰੂਰ ਜਰੂਰ ਜਰੂਰ।
ਕਿਹੜਾ
ਜੋ ਉੱਥੇ ਬਰਸੀ ਤੇ ਜਾਵਾਂਗੇ।
ਅੱਛਾ, ਹਾਂ, ਬਰਚੀ ਹੈ।
Mansa ਕਹਿਤਾ ਮੈਂ ਮੋਣੇ ਨੂੰ, ਮੋਣਾ ਰਹੂਗਾ ਉੱਥੇ ਕਹਿਤਾ ਹੋਟਲ 'ਚ, ਉੱਥੇ ਆਪਣੀ ਆ ਮੁੰਡੇ।
ਤੂੰ ਪਿੰਡ ਚ
ਆਇਓ ਬਾਈ, ਲਓ ਜੀ।
ਠੀਕ ਹੈ ਵੀਰੇ, ਓਕੇ ਜੀ।
ਠੀਕ ਹੈ ਬਈ।
ਚੱਲ ਬਾਈ ਠੀਕ ਹੈ, ਧਿਆਨ ਨਾਲ, ਧਿਆਨ ਨਾਲ ਜਾਈ ਬਾਈ।
ਓਕੇ ਵੀਰੇ, ਓਕੇ, ਬਾਏ ਬਾਏ।
ਇੱਧਰ ਬਾਪੂ ਜੀ ਆ ਗਿਆ, ਬਾਪੂ ਜੀ।
ਹਾਂ ਜੀ, ਆਰਾਮ ਨਾਲ ਜਾਵਾਂਗੇ। ਓਕੇ ਜੀ, ਧੰਨਵਾਦ ਜੀ।
ਚੰਗਾ ਵੀਰੇ।
ਓਕੇ ਜੀ। ਲੈ ਵੀ ਮਿੱਤਰੋ, ਆਪਾਂ ਚੱਲ ਪਏ ਹੁਣ ਵਾਪਸ।
ਠੀਕ ਆ, ਵਧੀਆ। ਬਾਈ ਰਬਾਬ ਨੇ ਕਮਰਾ ਬੁੱਕ ਕਰਾਤਾ, ਖਾਣਾ ਪੀਣਾ ਥੱਲੋਂ ਆ ਰਿਹਾ ਜੇ।
ਇੰਨਾ ਤੋਂ ਆ ਰਿਹਾ ਸਨੈਕ ਕਰਾਇਆ ਮੈਂ।
ਹਾਂ, ਇਹਨਾਂ ਦਾ ਆ ਰਿਹਾ। ਟਰੈਕਟਰ ਅਸੀਂ ਹਜੇ ਬਾਹਰ ਲਾਤਾ, ਅੰਦਰ ਲਾਉਣਾ। ਉਧਰ ਸਿਕਿਉਰਿਟੀ ਹੈਗੀ, ਸਿਕਿਉਰਿਟੀ ਉਧਰ ਕਿਆ ਬਣਿਆ, ਉਹ ਕਲੋਨੀ ਆ ਨਾ ਕੋਈ, ਉੱਥੇ ਲਾ ਦਾਂਗੇ ਅੰਦਰ ਟਰੈਕਟਰ, ਫਿਰ ਸਿਕਿਉਰਿਟੀ ਵਾਲੇ ਬੈਠੇ ਨੇ ਉੱਥੇ।
ਕਲੋਨੀ ਆ। ਫਿਰ ਅਸੀਂ ਚੱਲੇ ਬਈ, ਰਾਤ ਬਰਾਤੀ ਚੱਲਣਾ ਸੀ।
ਰਾਤ ਬਰਾਤੇ ਤਾਂ ਕਿੱਥੇ ਜਾਣਾ ਹੁਣ, ਸਵੇਰੇ ਜਾਵਾਂਗੇ ਆਪਾਂ ਮੂਸੇ ਪਿੰਡ। ਠੀਕ ਆ, ਇਹ ਬਲੌਗ ਵੀ ਆਪਾਂ ਬਾਅਦ ਚ ਪਾਉਣਾ, ਪਹਿਲਾਂ ਮੂਸੇ ਵਾਲਾ ਪਾ ਦੇਣਾ, ਇਹ ਬਲੌਗ ਆਪਾਂ ਬਾਅਦ ਚ ਪਾਵਾਂਗੇ।
ਨਾ।
ਬਾਕੀ ਫਿਰ ਲਗਾਤਾਰ ਹੀ ਆਉਣਗੇ ਹੁਣ ਬਲੌਗ ਤਾਂ, ਠਾਹ ਠਾਹ ਪੈਣੇ ਆ ਪਟਾਕੇ, ਕਿਉਂਕਿ ਅਸੀਂ ਨੇ ਮੋਟੇ ਕੱਪੜੇ ਕੱਢ ਲਏ ਹੁਣ, ਕੋਟ ਕੱਢ ਲਏ ਅਸੀਂ ਨੇ। ਠੀਕ ਆ, ਬਾਕੀ ਖਾਣਾ ਪੀਣਾ ਆ ਜਾਂਦਾ, ਭੁੱਖ ਲੱਗ ਰਹੀ ਆ।
ਹੁਣ ਕੱਲ ਨੂੰ ਐ ਨਹੀਂ ਪਤਾ ਬਰਸੀ ਤੋਂ ਬਾਅਦ ਅਸੀਂ ਕੀ, ਐ ਨਹੀਂ ਪਤਾ ਉੱਧਰ ਮਨਾਲੀ ਨੂੰ ਚੱਕ ਦਈਏ, ਕੋਈ ਪਤਾ ਨਹੀਂ।
ਹਾਂ, ਫਿਰ ਚੱਲਾਂਗੇ। ਠੀਕ ਆ।